ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾ ਮਿੱਤਰਾਂ ਨੂੰ। ਆਪਣੇ ਜਿੰਨੇ ਜਾਨਵਰ ਪਾਲਣ ਵਾਲੇ ਵੀਰ ਨੇ, ਉਹਨਾਂ ਨੂੰ ਸਾਰਿਆਂ ਨੂੰ ਕਿਤੇ ਜਾਨਵਰਾਂ ਦੇ ਸੱਟਾਂ ਲੱਗ ਜਾਂਦੀਆਂ ਨੇ, ਜ਼ਖਮ ਹੋ ਜਾਂਦੇ ਨੇ, ਤਾਂ ਸਾਨੂੰ ਇੱਕ ਬਹੁਤ ਚੰਗੇ ਇਨਸਾਨ ਨੇ ਇੱਕ ਨੁਸਖਾ ਦੱਸਿਆ ਸੀਗਾ। ਦੇਸੀ ਨਹੀਂ ਹੈ, ਅੰਗਰੇਜ਼ੀ ਉਹ ਆ ਸਾਰਾ ਸਮਝ ਲਓ ਬਈ। ਇੰਨੀਆਂ ਕੁ ਚੀਜ਼ਾਂ ਮਿਲਾ ਕੇ ਜਿਹੜਾ ਇੱਕ ਪੇਸਟ ਬਣਦਾ, ਉਹ ਪੇਸਟ ਬਣਿਆ ਹੋਇਆ ਵੀ ਦਿਖਾਉਂਦੇ ਹਾਂ ਤੁਹਾਨੂੰ। ਇਹ ਕੋਈ ਸੁਣੀ ਸੁਣਾਈ ਗੱਲ ਨਹੀਂ ਜਾਂ ਉਹ ਨਹੀਂ, ਇਹ ਅਸੀਂ ਪਹਿਲਾਂ ਤਜਰਬਾ ਕਰਿਆ ਤਕਰੀਬਨ ਪਿਛਲੇ ਡੇਢ ਸਾਲ ਤੋਂ। ਕਿੱਡੇ ਕਿੱਡੇ ਜ਼ਖਮ ਘੋੜਿਆਂ ਦੇ ਹੋ ਲਏ, ਜ਼ਖਮ ਰਹਿਣ ਨਹੀਂ ਦਿੰਦਾ, ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਜ਼ਖਮ ਨੂੰ ਮੋੜਾ ਪੈ ਜਾਂਦਾ, ਕਿੱਡਾ ਹੀ ਜ਼ਖਮ ਹੋਵੇ ਘੋੜੇ ਦਾ। ਉਹਦੇ ਵਿੱਚ ਆਪਾਂ ਲੈਣਾ ਕਿਆ ਜੀ? ਇੱਕ ਟੋਪੀਕਿਉਰ ਜੈਲ, ਇੱਕ ਬੀਟਾਡੀਨ ਜਿਹੜੀ ਹੈ gel, zinc oxide, boric acid ਅਤੇ ਇੱਕ ਪੈਨਸਲੀਨ ਦਾ ਟੀਕਾ ਅਤੇ ਨੈਗਾਸੈਂਟ ਪਾਊਡਰ। ਅਤੇ ਇਹ ਸਾਰਾ ਆਪਾਂ ਨੇ ਪਹਿਲਾਂ ਇਕੱਠਾ ਕਰ ਲੈਣਾ ਜੀ ਇੱਕ ਜਗ੍ਹਾ 'ਤੇ। ਇਹ ਮਤਲਬ ਫਿਰ ਜਦੋਂ ਇਕੱਠਾ ਕਰ ਲਿਆ, ਫਿਰ ਇਹਨੂੰ ਪਤਲਾ ਕਰਨ ਵਾਸਤੇ, ਮੱਲ੍ਹਮ ਟਾਈਪ ਬਣਾਉਣ ਵਾਸਤੇ ਪਾਣੀ ਦੀ ਵਰਤੋਂ ਨਹੀਂ ਬਿਲਕੁਲ ਵੀ ਕਰਨੀ। ਜਿਹੜਾ ਮਤਲਬ ਇਹਦੇ ਪੈਨਸਲੀਨ ਦੇ ਟੀਕੇ 'ਚ ਪਾਣੀ ਵੀ ਹੋਊਗਾ, ਉਹ ਵੀ ਨਹੀਂ ਵਰਤਣਾ ਹੈਗਾ, ਸਿਰਫ ਇਹਦਾ ਪਾਊਡਰ ਪਾਊਡਰ ਚਾਹੀਦਾ ਆ। ਜੈਂਟਾਮਾਈਸਿਨ ਜਿਹੜਾ ਫਿਰ ਟੀਕਾ, ਉਹ ਉਨਾ ਕੁ ਪਤਲਾ ਬਣਾਉਣ ਵਾਸਤੇ ਆਪਾਂ ਨੇ ਵਰਤ ਲੈਣਾ ਆ। ਨਾਲ ਨਾਲ ਵੀਰ ਬਣਾਈ ਜਾਂਦਾ ਔਰ ਇਹਨੂੰ ਕਰ ਦਿਓ ਜੀ, ਮਾੜਾ ਜਿਹਾ ਦਿਖਾ ਦਿਓ। ਆ ਇਸ ਤਰ੍ਹਾਂ ਦਾ ਜਿਹੜਾ ਇਹ ਪੇਸਟ ਹੈ, ਇਹ ਇਹ ਫਿਰ ਬਣ ਜੂਗਾ। ਇਹ ਘੋੜਿਆਂ ਦੇ ਕਿਸੇ ਵੀ ਜ਼ਖਮ 'ਤੇ ਲਾਓ ਤਾਂ ਗਰੰਟੀ ਨਾਲ, ਮਤਲਬ ਇਹ ਚੀਜ਼ ਦਾ ਮੈਂ ਤਜਰਬਾ ਕਰਕੇ ਦੇਖਿਆ ਵੀ ਇਲਾਜ ਹੁੰਦਾ। ਚਾਰ ਤੋਂ ਪੰਜ ਦਿਨ ਦੇ ਵਿੱਚ ਹਰੇਕ ਜ਼ਖਮ ਹੈ ਜਿਹੜਾ ਉਹ ਠੀਕ ਹੋ ਜਾਂਦਾ। ਸੋ ਅਸੀਂ ਬਣਾ ਰਹੇ ਸੀ ਬੈਠੇ, ਤਾਂ ਸਾਡੇ ਭਾਈ ਸਾਹਿਬ ਜੀ ਕਹਿੰਦੇ ਵੀ ਆਪਾਂ ਉਹ ਗੁਣ ਕਿਹਦਾ ਕਿਹੜੇ ਕੰਮ ਦਾ, ਕਹਿੰਦੇ ਵੀ ਜਿਹੜਾ ਲੁਕੋ ਕੇ ਰੱਖ ਲਿਆ, ਵੀ ਕਿਸੇ ਦਾ ਭਲਾ ਹੋ ਜਾਵੇ, ਵੀ ਇਹਨੂੰ ਆਪਾਂ ਮੀਡੀਆ 'ਤੇ ਸ਼ੇਅਰ ਕਰ ਦਿਓ। ਸੋ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਦੱਸ ਰਿਹਾ ਤਾਂ ਇਹ ਜੇ ਕਿਸੇ ਵੀ ਘੋੜੇ ਦੇ ਜ਼ਖਮ ਹੋਵੇ, ਅਸੀਂ ਤਾਂ ਗਾਇਆਂ ਦੇ ਵੀ ਲਾ ਕੇ ਦੇਖਿਆ ਅਤੇ ਚਲੋ ਅਸੀਂ ਤਾਂ ਅਣਜਾਣ ਮੱਤ ਦੇ ਵਿੱਚ ਇੱਕ ਦਿਨ ਕੋਈ ਸਾਡੇ ਤੋਂ ਬੰਦਾ ਵੀ ਲਾ ਲੈ ਗਿਆ ਸੀਗਾ ਮਸਤਾਨਾ ਜਿਹਾ, ਉਹਦੇ ਵੀ ਲੋਟ ਆ ਗਿਆ। ਤਾਂ ਚਲੋ ਬੰਦੇ ਨਾ ਲਾਉਣ, ਕਿਉਂਕਿ ਇਹਦੇ 'ਚ ਵੈਟਰਨਰੀ ਸੌਦਾ ਸਾਰਾ ਹੀ ਤਾਂ, ਪਰ ਜਾਨਵਰਾਂ ਵਾਸਤੇ, ਘੋੜੇ ਅਤੇ ਉਹ ਤੋਂ ਬਿਨਾਂ ਜਿੰਨੇ ਜਾਨਵਰ ਨੇ ਹੋਰ, ਉਹਨਾਂ ਵਾਸਤੇ, ਗਾਇਆਂ ਵਾਸਤੇ, ਮੱਝਾਂ ਵਾਸਤੇ ਅਸੀਂ ਲਾ ਕੇ ਦੇਖਿਆ ਆਪਣੇ ਘਰ ਦੇ ਵਿੱਚ, ਬਹੁਤ ਚੰਗੀ ਦਵਾਈ ਬਣਦੀ ਹੈ ਜੀ। ਜ਼ਰੂਰ ਵਰਤੋ। ਬਹੁਤ ਬਹੁਤ ਧੰਨਵਾਦ।